ਅੱਜ ਜੋ ਜਿਉਂਦਾਂ ਦਾ ਮਸਲਾ ਪਿਛਲੇ ਸਮੇਂ ਤੋਂ ਭਖਿਆ ਹੋਇਆ, ਜਿਹਦੇ ਵਿੱਚ ਸਰਦਾਰਾਂ ਦੇ ਵੱਲੋਂ ਜਿਹੜੇ 107 ਸਾਲਾਂ ਤੋਂ ਵੱਧ, 117 ਸਾਲਾਂ ਤੋਂ ਵੱਧ ਜ਼ਮੀਨਾਂ ਤੇ ਕਾਬਜ ਕਿਸਾਨਾਂ ਨੂੰ ਕੇਸ ਦੇ ਰਾਹੀਂ ਉਹਨਾਂ ਤੋਂ ਜ਼ਮੀਨਾਂ ਵਾਪਸ ਲੈਣ ਦੇ ਲਈ ਵੱਡੀ ਫੋਰਸ ਨਫਰੀ ਨੂੰ ਲੈ ਕੇ ਬਾਰ-ਬਾਰ ਹਮਲਾ ਕੀਤਾ ਜਾ ਰਿਹਾ, ਪਿੰਡ ਤੇ ਨਿਸ਼ਾਨਦੇਹੀ ਕੀਤੀ ਜਾ ਰਹੀ ਹੈ ਤੇ ਉਸ ਤੋਂ ਬਾਅਦ ਜਿਹੜਾ ਮੁਰੱਬੇਬੰਦੀ ਕਰਨ ਵਾਲਾ ਜਿਹੜਾ ਉਹ ਪ੍ਰੋਸੈਸ ਆ ਸ਼ੁਰੂ ਕਰਨ ਦੀਆਂ ਤਿਆਰੀਆਂ ਕਰਦਾ ਪ੍ਰਸ਼ਾਸਨ। ਅੱਜ ਫੇਰ ਪਿੰਡ ਜਿਉਂਦ ਦੇ ਵਿੱਚ ਪੁਲਿਸ ਫੋਰਸ ਆ ਜਿਹੜੀ ਵੱਡੀ ਗਿਣਤੀ ਦੇ ਵਿੱਚ ਪਹੁੰਚੀ ਹੋਈ ਆ। ਜੇ ਤੁਹਾਨੂੰ ਦਿਖ ਰਹੀ ਆ ਫੋਰਸ ਖੜੀ, ਵੱਡੀ ਨਫਰੀ ਲੈ ਕੇ ਅੱਜ ਫੇਰ ਪ੍ਰਸ਼ਾਸਨ ਕਿਸਾਨਾਂ ਦੀਆਂ ਜ਼ਮੀਨਾਂ ਦੀਆਂ ਨਿਸ਼ਾਨਦੇਹੀ ਕਰਨ ਦੇ ਲਈ ਆਇਆ ਹੈ, ਜਿਹਦੇ ਲਈ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਵੱਲੋਂ ਵੱਡੇ ਜਿਹੜੇ ਕਾਫਲੇ ਆ ਉਹ ਆ ਰਹੇ ਆ। ਤੁਸੀਂ ਦੇਖ ਸਕਦੇ ਹੋ ਬਈ ਕਦਾਚਿਤ ਵੀ ਅਸੀਂ ਆਪਦੀਆਂ ਜ਼ਮੀਨਾਂ ਦੇ ਵਿੱਚ ਐਂ ਪੈਰ ਨਹੀਂ ਪਾਉਣ ਦਵਾਂਗੇ ਵੀ ਜਿਹੜੇ 117 ਸਾਲਾਂ ਤੋਂ ਵੱਧ ਸਮਾਂ ਹੋ ਗਿਆ ਕਿਸਾਨਾਂ ਨੂੰ ਵਾਹੀ ਬੀਜੀ ਕਰਦੇ ਨੂੰ ਉਸ ਜ਼ਮੀਨ ਦੇ ਉੱਤੇ, ਤੇ ਅੱਜ ਸਰਦਾਰਾਂ ਦੇ ਵੱਲੋਂ ਕੋਰਟ ਦੇ ਵਿੱਚ ਕੇਸ ਕਰਕੇ ਉਹ ਜ਼ਮੀਨਾਂ ਨੂੰ ਛਡਵਾਉਣ ਦੇ ਲਈ ਜਿਹੜਾ ਕੋਰਟ ਦੇ ਵੱਲੋਂ ਕਿਹਾ ਗਿਆ। ਤੇ ਤੁਸੀਂ ਦੇਖ ਸਕਦੇ ਹੋ ਵੀ ਆਪਦੀਆਂ ਜ਼ਮੀਨਾਂ ਨੂੰ ਬਚਾਉਣ ਦੇ ਲਈ ਕਿਸਾਨ ਵੱਡੀ ਗਿਣਤੀ ਦੇ ਵਿੱਚ ਆ ਰਹੇ ਨੇ। ਤੇ ਦੂਜੇ ਪਾਸੇ ਜਿਹੜਾ ਪੁਲਿਸ ਪ੍ਰਸ਼ਾਸਨ ਹੈ ਉਹ ਕਿਸਾਨਾਂ ਦੀਆਂ ਜ਼ਮੀਨਾਂ ਦੇ ਉੱਤੇ ਨਿਸ਼ਾਨਦੇਹੀ ਕਰਵਾਉਣ ਦੇ ਲਈ ਆਇਆ ਹੋਇਆ ਵੀ ਧੱਕੇ ਨਾਲ ਅਸੀਂ ਉਹ ਜਿਹੜੀਆਂ ਜ਼ਮੀਨਾਂ ਤੇ ਨਿਸ਼ਾਨਦੇਹੀ ਉਹ ਕਰਵਾਵਾਂਗੇ। ਤੇ ਆਗੂ ਵਿਉਂਤਬੰਦੀ ਜਿਹੜੀ ਉਹ ਬਣਾ ਰਹੇ ਆ ਅਗਲੀ।
ਬਾਈ ਤੋਰ ਅੱਗੇ ਤੋਰੋ ਤੋਰੋ ਯਾਰ, ਕੋਈ ਨਾ ਕਿਹੜਾ ਬੰਦਾ।
ਕਿੱਧਰ ਨੂੰ ਜਾਣਾ ਆਪਾਂ? ਕਿੱਧਰ ਨੂੰ? ਤੁਸੀਂ ਦੇਖ ਸਕਦੇ ਹੋ ਵੀ ਜਿਹੜੇ ਕਿਸਾਨ ਨੇ ਉਹ ਇਕੱਠੇ ਹੋ ਕੇ ਸੜਕ ਦੇ ਵੱਲ ਨੂੰ ਵਧ ਰਹੇ ਨੇ। ਜਿੱਧਰ ਨੂੰ ਫੋਰਸ ਖੜੀ ਹੈ, ਫੋਰਸ ਆਈ ਹੋਈ ਆ ਵੱਡੀ ਪੱਧਰ ਤੇ, ਉਧਰ ਨੂੰ ਕਿਸਾਨ ਜਿਹੜੇ ਉਹ ਵਧ ਰਹੇ ਨੇ ਵੀ ਅਸੀਂ ਕਦੇ ਵੀ ਆਪਦੀਆਂ ਜ਼ਮੀਨਾਂ ਦੇ ਵਿੱਚ ਜਿਹੜਾ ਧੱਕੇ ਦੇ ਨਾਲ ਪੈਰ ਨਹੀਂ ਪਾਉਣ ਦੇਵਾਂਗੇ।
ਕਿਸਾਨ ਤੁਸੀਂ ਦੇਖ ਸਕਦੇ ਹੋ ਵੀ ਸਾਡੀਆਂ ਮਾਵਾਂ ਭੈਣਾਂ, ਸਾਡੇ ਕਿਸਾਨ ਵੀਰ ਆਪਦੀਆਂ ਜ਼ਮੀਨਾਂ ਦੀ ਰਾਖੀ ਦੇ ਲਈ ਵੱਡੀ ਪੱਧਰ ਤੇ ਜਿਹੜੇ ਅੱਗੇ ਵਧ ਰਹੇ ਨੇ, ਤੇ ਦੂਜੇ ਪਾਸੇ ਤੁਸੀਂ ਦੇਖ ਸਕਦੇ ਹੋ ਵੀ ਜਿਹੜਾ ਪੁਲਿਸ ਪ੍ਰਸ਼ਾਸਨ ਹੈ ਉਹ ਵੀ ਅੱਗੇ ਨੂੰ ਵਧ ਰਿਹਾ ਹੈ।
ਲੋਕਾਂ ਦੇ ਹੜ ਪਾਦੇ ਜਾਣੇ। ਕੀ ਕਰਨਗੇ ਜੇਲਾਂ ਖਾਣੇ? ਪੰਜਾਬ ਸਰਕਾਰ ਮੁਰਦਾਬਾਦ। ਬੰਦ ਕਰੋ, ਬੰਦ।
ਕੋਈ ਜ਼ਿਆਦਾ ਹੋਰ ਤਾਂ ਨਹੀਂ ਬੋਲਿਆ।
ਤੁਸੀਂ ਦੇਖ ਸਕਦੇ ਹੋ ਵੀ ਕਿਸਾਨ ਵੱਡੇ ਕਾਫਲੇ ਦੇ ਰੂਪ ਦੇ ਵਿੱਚ ਜਿੱਧਰ ਨੂੰ ਪੁਲਿਸ ਪ੍ਰਸ਼ਾਸਨ ਖੜਾ ਹੈ, ਅੱਗੇ ਨੂੰ ਵਧ ਰਿਹਾ ਪੁਲਿਸ ਪ੍ਰਸ਼ਾਸਨ, ਉਸ ਵੱਲ ਨੂੰ ਕਿਸਾਨ, ਮਜ਼ਦੂਰ, ਸਾਡੀਆਂ ਮਾਵਾਂ ਭੈਣਾਂ ਉਹ ਸਾਰੇ ਵਧ ਰਹੇ ਆ ਵੀ ਕਦਾਚਿਤ ਵੀ ਅਸੀਂ ਧੱਕੇ ਦੇ ਨਾਲ ਸਾਡੀਆਂ ਜ਼ਮੀਨਾਂ ਦੇ ਵਿੱਚ ਪੈਰ ਨਹੀਂ ਪਾਉਣ ਦੇਵਾਂਗੇ। ਵੀ ਜੋ ਜ਼ਮੀਨਾਂ 117 ਸਾਲਾਂ ਤੋਂ ਕਿਸਾਨ ਵਾਹੁੰਦੇ ਬੀਜਦੇ ਆ ਤੇ ਉਹ ਜ਼ਮੀਨਾਂ ਤੇ ਪੁਲਿਸ ਨਫਰੀ ਦੇ ਨਾਲ ਨਿਸ਼ਾਨਦੇਹੀ ਕਰਕੇ ਕਿਸਾਨਾਂ ਨੂੰ ਜ਼ਮੀਨਾਂ ਤੋਂ ਬਾਹਰ ਕੱਢ ਕੇ ਜਿਹੜੇ ਇੱਥੋਂ ਦੇ ਸਰਦਾਰ ਨੇ ਉਹਨਾਂ ਦੇ ਕਬਜ਼ੇ 'ਚ ਕਰਾ ਦਾਂਗੇ, ਇਹ ਸਰਕਾਰ ਭੁੱਲ ਜਾਵੇ। ਕਿਸਾਨ ਵੱਡੀ ਪੱਧਰ ਤੇ ਤੁਸੀਂ ਦੇਖ ਸਕਦੇ ਹੋ ਵੀ ਆਪਦੀਆਂ ਜ਼ਮੀਨਾਂ ਨੂੰ ਬਚਾਉਣ ਦੇ ਲਈ ਅੱਗੇ ਵਧ ਰਹੇ ਆ। ਕਿਸਾਨ ਗੱਡੀਆਂ ਦੇ ਵਿੱਚ, ਟਰੈਕਟਰ ਟਰਾਲੀਆਂ ਦੇ ਵਿੱਚ ਪੈਦਲ ਤੁਰ ਕੇ ਆ ਰਹੇ ਨੇ ਤੇ ਤੁਸੀਂ ਦੇਖ ਸਕਦੇ ਹੋ ਵੀ ਪਿੱਛੇ ਵੱਡੀ ਗਿਣਤੀ ਜੋ ਬੱਸਾਂ ਦੇ ਵਿੱਚ ਹੈ, ਟੈਂਪੂਆਂ ਦੇ ਵਿੱਚ ਹੈ, ਕਾਰਾਂ ਦੇ ਵਿੱਚ ਉਹ ਪਹੁੰਚ ਰਹੇ ਨੇ। ਜੋ ਇਹ ਅਹਿਦ ਕਰਕੇ ਆਏ ਵੀ ਕਦੇ ਵੀ ਜੋ ਧੱਕੇ ਦੇ ਨਾਲ ਇੱਥੋਂ ਦੀ ਸਰਕਾਰ ਕਿਸਾਨਾਂ ਦੀਆਂ ਜ਼ਮੀਨਾਂ ਤੇ ਕਬਜ਼ਾ ਕਰਨਾ ਚਾਹੁੰਦੀ ਹੈ ਤੇ ਉਹ ਜੋ ਜ਼ਮੀਨਾਂ ਉਹਨਾਂ ਨੇ ਆਬਾਦ ਕੀਤੀਆਂ ਨੇ, 117 ਸਾਲ ਤੋਂ ਵਾਹ ਰਹੇ ਨੇ, ਵਾਹੀ ਬੀਜੀ ਕਰ ਰਹੇ ਨੇ, ਉਹ ਜ਼ਮੀਨਾਂ ਦੇ ਉੱਤੇ ਪੁਲਿਸ ਪ੍ਰਸ਼ਾਸਨ ਆਪਦੇ ਜ਼ੋਰ ਦੇ ਨਾਲ ਸਰਦਾਰਾਂ ਦਾ ਮੁੜ ਕਬਜ਼ਾ ਕਰਵਾ ਸਕਦਾ ਹੈ। ਇਹ ਕਿਸਾਨ ਕਦੇ ਵੀ ਹੋਣ ਨਹੀਂ ਦੇਣਗੇ। ਤੁਸੀਂ ਦੇਖ ਸਕਦੇ ਹੋ ਵੀ ਜਿਹੜੇ ਕਿਸਾਨ ਨੇ ਉਹ ਵੱਡੀ ਗਿਣਤੀ 'ਚ ਆ ਰਹੇ ਨੇ, ਟਰੈਕਟਰ ਟਰਾਲੀਆਂ ਤੇ ਆ ਰਹੇ ਨੇ, ਬੱਸਾਂ ਗੱਡੀਆਂ ਦੇ ਵਿੱਚ ਆ ਰਹੇ ਨੇ। ਸਾਡੀਆਂ ਮਾਵਾਂ ਭੈਣਾਂ ਵੀ ਜਿਹੜੇ ਉਹ ਪਹੁੰਚ ਰਹੇ ਆ, ਤੁਸੀਂ ਦੇਖ ਸਕਦੇ ਹੋ।
ਪ੍ਰਧਾਨ ਜੀ, ਅੱਜ ਦਾ ਕਿਵੇਂ ਆ ਜੀ ਪੁਲਿਸ ਪ੍ਰਸ਼ਾਸਨ ਦਾ ਜਿਹੜਾ ਕੰਮ ਹੈ ਤੇ ਆਪਾਂ ਉਹਦੇ ਬਾਰੇ ਕੀ ਕਰ ਰਹੇ ਹਾਂ ਜੀ?
ਅੱਜ ਦੇਖੋ, ਜਿਉਂਦ ਪਿੰਡ ਦਾ ਮਾਮਲਾ ਕਾਫੀ ਲੰਮੇ ਸਮੇਂ ਤੋਂ ਜਿਹੜਾ ਜ਼ਮੀਨੀ ਮਾਮਲਾ ਹੈ, ਉਹ ਪੂਰੀ ਤਰ੍ਹਾਂ ਸਰਕਾਰ ਨੇ ਜਾਣਬੁੱਝ ਕੇ ਉਲਝਾਇਆ ਹੋਇਆ। ਉਸ ਮਸਲੇ ਨੂੰ ਲੈ ਕੇ ਲਗਾਤਾਰ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਸਰਕਾਰ ਦੀ ਤਰਫੋਂ ਹਮਲੇ ਕੀਤੇ ਜਾ ਰਹੇ ਆ। ਅੱਜ ਵੀ ਉਹ ਹਮਲੇ ਤੇ ਆਏ ਹੋਏ ਆ, ਧੱਕੇ ਨਾਲ ਜਿਹੜੀ ਹੈਗੀ ਮਿਣਤੀ ਕਰਨ ਆਏ ਆ। ਸਾਡਾ ਪਹਿਲਾਂ ਤੋਂ ਐਲਾਨ ਕੀਤਾ ਹੋਇਆ ਵੀ ਕਿਸੇ ਵੀ ਕੀਮਤ ਤੇ ਇਹ ਮਿਣਤੀ ਨਹੀਂ ਹੋਣ ਦੇਵਾਂਗੇ ਜਿੰਨਾ ਚਿਰ ਉਹਨਾਂ ਮਜ਼ਾਰਿਆਂ ਨੂੰ ਮਾਲਕੀ ਦੇ ਹੱਕ ਨਹੀਂ ਮਿਲਦੇ, ਕਿਉਂਕਿ ਉਹ ਮਾਲਕੀ ਦੇ ਹੱਕ ਉਹਨਾਂ ਦਾ ਹੱਕ ਆ। 107 ਸਾਲ ਹੋ ਗਏ ਉਹਨਾਂ ਨੂੰ ਜ਼ਮੀਨਾਂ ਵਾਹੁੰਦਿਆਂ ਨੂੰ, ਧੱਕੇ ਦੇ ਨਾਲ ਉਹਨਾਂ ਦਾ ਜਿਹੜਾ ਹੱਕ ਆ ਖੋਹਿਆ ਜਾ ਰਿਹਾ ਹੈ। ਕਿਸੇ ਵੀ ਕੀਮਤ ਤੇ ਉਹਨਾਂ ਦਾ ਹੱਕ ਨਹੀਂ ਖੋਹਣ ਦੇਵਾਂਗੇ। ਅੱਜ ਵੀ ਪਹਿਲਾਂ ਦੀ ਤਰ੍ਹਾਂ ਇਹਨਾਂ ਨੇ 20 ਜਨਵਰੀ ਤੋਂ ਇਹ ਅੱਡੋ ਅੱਡੀ ਪੜਾਵਾਂ ਦੇ ਵਿੱਚ ਘੋਲ ਸ਼ੁਰੂ ਕੀਤਾ। ਕੱਲ੍ਹ ਵੀ ਆਏ ਸੀ, ਕੱਲ੍ਹ ਵਾਪਸ ਮੁੜੇ ਆ, ਅੱਜ ਫਿਰ ਉਹ ਮਿਣਤੀ ਕਰਨ ਦਾ ਇਹਨਾਂ ਨੇ ਐਲਾਨ ਕੀਤਾ। ਉਹ ਅਸੀਂ ਉਹ ਮਿਣਤੀ ਹਰ ਹਾਲਤ ਰੋਕਣੀ ਆ, ਉਹ ਰੋਕਣ ਲਈ ਅਸੀਂ ਸਾਡਾ ਕਾਫਲਾ ਆਇਆ ਹੋਇਆ।
ਠੀਕ ਹੈ ਜੀ। ਤੇ ਤੁਸੀਂ ਦੇਖ ਸਕਦੇ ਹੋ ਵੀ ਕਿਸਾਨ ਨੇ ਜਿਹੜੇ ਸਾਡੀਆਂ ਮਾਵਾਂ ਭੈਣਾਂ ਨੇ ਉਹ ਵੀ ਪਹੁੰਚ ਰਹੇ ਨੇ। ਤੇ ਜਿਵੇਂ ਕਿਸਾਨ ਆਗੂ ਨੇ ਦੱਸਿਆ ਵੀ ਸਿੰਗਾਰਾ ਸਿੰਘ ਜੀ ਨੇ ਬਈ ਇਸ ਤੋਂ ਪਹਿਲਾਂ ਵੀ ਪ੍ਰਸ਼ਾਸਨ ਕਿੰਨੀ ਵਾਰੀ ਜਿਹੜਾ ਚੜ੍ਹ ਕੇ ਆਇਆ, ਜਿਹੜੀਆਂ 107 ਸਾਲਾਂ ਤੋਂ ਜਿਹੜੀਆਂ ਵੱਧ ਜ਼ਮੀਨਾਂ ਕਿਸਾਨ ਵਾਹ ਬੀਜ ਰਹੇ ਉਹਨਾਂ ਦੇ ਮਾਲਕੀ ਹੱਕ ਹਜੇ ਤੱਕ ਉਹਨਾਂ ਨੂੰ ਨਹੀਂ ਦਿੱਤੇ। ਉਲਟਾ ਇੱਥੇ ਨਿਸ਼ਾਨਦੇਹੀ ਕਰਕੇ ਉਹ ਜ਼ਮੀਨਾਂ ਸਰਦਾਰਾਂ ਨੂੰ ਸੰਭਾਉਣ ਦੀ ਜਿਹੜੀ ਉਹ ਤਿਆਰੀ ਕਰ ਰਹੀ ਹੈ ਇੱਥੋਂ ਦੀ ਸਰਕਾਰ। ਤੇ ਅੱਜ ਵੀ ਜਿਹੜਾ ਪੁਲਿਸ ਪ੍ਰਸ਼ਾਸਨ ਚੜ੍ਹ ਕੇ ਆਇਆ ਉਸ ਨੂੰ ਰੋਕਣ ਦੇ ਲਈ
ਇੱਧਰ ਨੂੰ ਆ ਜਾਓ, ਆਪਾਂ ਇੱਧਰ ਨੂੰ ਮੂਹਰ ਨੂੰ ਵਧੀ ਚੱਲਾਂਗੇ, ਇੱਧਰ ਨੂੰ ਫੋਰਸ ਵੱਲ ਨੂੰ। ਕੋਈ ਨਹੀਂ, ਆਪਾਂ ਮੂਹਰ ਨੂੰ ਚੱਲੋ ਨਾ, ਜਿੱਧਰ ਨੂੰ ਫੋਰਸ ਆਊਗੀ ਕੋਈ ਗੱਲ ਨਹੀਂ, ਉਧਰ ਨੂੰ ਚੱਲਾਂਗੇ ਆਪਾਂ। ਕੋਈ ਨਹੀਂ, ਇੱਥੇ ਦੇਖ ਲੈਂਦੇ, ਇੱਥੇ ਵਿਉਂਤ ਬਣਾਈਏ ਨਾ ਫਿਰ ਆਪਾਂ। ਠੀਕ ਹੈ, ਠੀਕ ਹੈ। ਉਹ ਆਪਾਂ ਉਧਰ ਨੂੰ ਹੋ ਲੈਂਦੇ ਹਾਂ।
ਬੋਲੀ ਨਾ ਬੇਸ਼ੱਕ, ਐਂ ਫੜ ਕੇ ਖੜ ਜਾ ਬਸ ਇੱਥੇ ਕਿ ਮੈਂ ਫੋਟੋ ਲਾਂ। ਮੇਰੇ ਵੱਲ ਨੂੰ ਨਾ ਨੀਵੇਂ ਹੀ ਰੱਖ।
ਹੈਲੋ।
ਸਾਰੇ ਹੀ ਸਾਡੇ ਭਰਾਵਾਂ ਨੂੰ ਬੇਨਤੀ ਕਰਦੇ ਆ, ਇੱਥੇ ਖੜ ਜਾਓ, ਕਾਫਲਾ ਆਪਣਾ ਬਹੁਤ ਲੰਮਾ ਗਾ, ਇਕੱਠਾ ਹੋ ਜਾਣ ਤੋਂ ਕਾਫਲਾ 'ਚ। ਕੋਈ ਆਏ ਨਾ ਫਿਕਰਮੰਦੀ ਮਨੋਂ ਵੀ ਡਰਾਉਣ ਚੱਲੀ ਜਾਂਦਾ, ਫਲਾਨਾ ਚੱਲੀ ਜਾਂਦਾ, ਕੋਈ ਜ਼ਮੀਨ ਨਹੀਂ ਆਪਣੀ ਚੱਕ ਕੇ ਲੈ ਕੇ ਜਾਊਗਾ। ਆਪਾਂ ਰੋਜ਼ ਤੁਹਾਨੂੰ ਇਹੀ ਲਗਾਤਾਰ ਸਮਝਾ ਰਹੇ ਹਾਂ ਵੀ ਭਰਾਵੋ ਕੋਈ ਨਾ ਆਏ ਆਪ ਦਾ ਜਾਓ, ਖੜੇ ਆਪਣੇ ਆਗੂ ਮੂਹਰੇ ਸਾਰੀ ਅਗਵਾਈ ਕਰਾਂਗੇ।
ਹੱਦ ਤੇ ਪ੍ਰਧਾਨ ਜੀ ਇੱਧਰ ਆ ਰਹਿ ਗਈ ਨੇੜੇ ਹੀ ਜਿਹੜੀ ਆ ਜੰਡੀ ਇਹ ਹੱਦ ਤੇ ਆ,
ਇੱਥੇ ਪੂਰਾ ਆਪਣਾ ਕਾਫਲਾ ਸਾਰਾ ਪਿੱਛੇ ਫਿਰਦਾਗਾ, ਸਾਰਾ ਕਾਫਲਾ ਇਕੱਠਾ ਹੋਣ ਤੋਂ ਇੱਥੋਂ ਕਾਫਲਾ ਬਣਾ ਕੇ ਅੱਗੇ ਵਧਾਂਗੇ ਆਪਾਂ ਤੁਹਾਨੂੰ ਜਿਵੇਂ ਕਹਾਂਗੇ।
ਉੱਥੋਂ ਇਹ ਐਂ ਆਉਣਗੇ ਜਿਉਂ ਨੇੜੇ ਆ।
ਇਸ ਕਰਕੇ ਸਾਰੇ ਬਾਈ ਬਣ ਕੇ ਤੇ ਸੜਕ ਦੇ ਖੱਟ ਤੇ ਖਿੱਚ ਲਿਆ ਕਰੋ।
ਤੁਸੀਂ ਦੇਖ ਸਕਦੇ ਹੋ ਵੀ ਆ ਪੁਲਿਸ ਪ੍ਰਸ਼ਾਸਨ ਆ ਜਿਹੜਾ ਉਹ ਆ ਚੁੱਕਿਆ ਤੇ ਉਹ ਖੇਤਾਂ ਦੇ ਵਿੱਚ ਉਤਰ ਰਹੇ ਆ।
ਸਾਡੀਆਂ।
ਤੇ ਇੱਧਰ ਤੁਸੀਂ ਦੇਖ ਸਕਦੇ ਹੋ ਵੀ ਜਿਹੜੇ ਕਿਸਾਨ ਨੇ
ਸਾਰਾ ਸਾਡੀਆਂ ਔਰਤ ਭੈਣਾਂ ਨੂੰ ਬੇਨਤੀ ਕਰਦੇ ਆ ਵੀ ਆ ਸਪੀਕਰ ਵਾਲੀ ਗੱਡੀ ਕੋਲੇ ਆ ਜਾਣ ਸਾਰੇ ਸਾਡੀਆਂ ਔਰਤ ਭੈਣਾਂ ਮੂਹਰੇ ਆ ਜਾਣ, ਜਿੱਥੋਂ ਤੱਕ ਆਵਾਜ਼ ਜਾਂਦੀ ਆ ਸਪੀਕਰ ਦੀ।
ਉਹ ਵੀ ਇਸ ਗੱਲ ਤੋਂ ਪੱਬਾਂ ਭਾਰ ਨੇ ਵੀ ਅਸੀਂ ਕਦਾਚਿਤ ਵੀ ਜਦ ਤੱਕ ਸਾਨੂੰ ਮਾਲਕੀ ਦੇ ਹੱਕ ਨਹੀਂ ਮਿਲਦੇ ਉਦੋਂ ਤੱਕ ਅਸੀਂ ਜਿਹੜਾ ਮਿਣਤੀ ਦਾ ਕੰਮ ਉਹ ਸ਼ੁਰੂ ਨਹੀਂ ਹੋਣ ਦਿੰਦੇ।
ਸਾਡੀਆਂ ਔਰਤ ਭੈਣਾਂ ਇੱਧਰ ਆ ਗੱਡੀ ਕੋਲੇ ਆ ਜਾਣ, ਸਪੀਕਰ ਵਾਲੀ ਕੋਲੇ ਸਾਰੇ ਇਕੱਠੇ ਹੋ ਜਾਣ, ਨਾਲੇ ਪਿਛਲੇ ਟਰਾਲੀਆਂ ਵਾਲੇ ਆ ਜਾਣ, ਉਹ ਗੱਡੀਆਂ ਵੀ ਗਾਹਾਂ ਕਰਾ ਲਓ ਬੱਸਾਂ।
ਸਾਡੀਆਂ ਮਾਵਾਂ ਭੈਣਾਂ ਵੀ ਆਪਦੀਆਂ ਜ਼ਮੀਨਾਂ ਨੂੰ ਬਚਾਉਣ ਦੇ ਲਈ ਸਾਡੇ ਕਿਸਾਨਾਂ ਦੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਖੜੇ ਨੇ, ਤੁਸੀਂ ਦੇਖ ਸਕਦੇ ਹੋ।
ਕਿਸੇ ਨੇ ਵੀ ਇੱਥੋਂ ਗਾਹਾਂ ਅੱਗੇ ਨਹੀਂ ਵਧਣਾ ਭਰਾਵੋ, ਇੱਥੇ ਖੜ ਜਾਓ ਸਾਰੇ, ਇੱਕ ਲੰਮੇ ਖੜ ਜਾਓ ਜੇ ਥਾਂ ਕੋਈ ਗੱਲ ਨਹੀਂ, ਸਾਰੇ ਖੜਨ ਦੀ ਖੇਚਲਾ ਕਰੋ। ਨਾਲੇ ਇੱਧਰੋਂ ਜਿੰਨਾ ਪਿੱਛੇ ਸਾਧਨਾ ਸਾਡੇ ਭਰਾ ਕੇ ਗਾਹਾਂ ਆ ਜਾਓ ਅੱਗੇ, ਜਿਹੜੀਆਂ ਟਰਾਲੀਆਂ ਹੈਗੀਆਂ ਉਹ ਵੀ ਅੱਗੇ ਲਿਆਓ ਤੇ ਆਹ ਸਾਧਨ ਜਿਹੜੇ ਰੋਕ ਲਏ ਨਾ ਗਾਹਾਂ ਕਰ ਲਓ ਅੱਗੇ ਬਾਈ ਬਣ ਕੇ, ਪਿਛਲੇ ਸਾਧਨ ਆ ਜਾਣਗੇ। ਆਹ ਗੱਡੀਆਂ ਨੂੰ ਬੇਨਤੀ ਕਰਦੇ ਆ ਤੇ ਗੱਡੀਆਂ ਦੇ ਡਰਾਈਵਰ ਵਿੱਚ ਰਹਿਣ ਸਾਰੇ, ਡਰਾਈਵਰ ਨਾ ਕੋਈ ਵੀ ਉਤਰ ਕੇ ਆਵੇ, ਡਰਾਈਵਰ ਸਾਰੀਆਂ ਗੱਡੀਆਂ ਦੇ ਵਿੱਚ ਰਹੋ ਤੇ ਗੱਡੀਆਂ ਅੱਗੇ ਕਰੋ, ਇੱਧਰ ਬਾਹਰ ਚ ਤਾਰ ਲਓ, ਪਾਣੀ ਵਾਲੀ ਟੈਂਕੀ ਉਰੇ ਆ ਜਾਓ ਲਿਆਓ।
ਤੁਸੀਂ ਦੇਖ ਸਕਦੇ ਹੋ ਵੀ ਹਜੇ ਜਿਹੜੇ ਕਾਫਲੇ ਆ ਉਹ ਆ ਰਹੇ ਆ।
ਤੇ ਸਾਰੇ ਧਿਆਨ ਰੱਖਣਾ ਭਰਾਵੋ, ਟਰੈਕਟਰਾਂ ਦੇ ਡਰਾਈਵਰ ਵਿੱਚ ਆ ਸਾਰੇ ਤੇ ਗੱਡੀਆਂ ਗਾਹਾਂ ਲਿਆਓ ਸਾਰੇ, ਆਹੀ ਟਰੈਕਟਰਾਂ ਦੇ ਡਰਾਈਵਰ ਸਾਰੇ ਉੱਤੇ ਰਹਿਣਾ। ਆ ਜਾਓ ਤੇ
ਹੈਂ, ਹੁਣ ਕਹਿੰਦੇ ਅਸੀਂ ਰੋਕ ਲਈ ਫੋਰਸ ਆਪਦੀ, ਤੁਸੀਂ ਵੀ ਰੋਕ ਲਓ।
ਕਿਸਾਨਾਂ ਨੇ ਤੁਸੀਂ ਦੇਖ ਸਕਦੇ ਹੋ ਵੀ ਆਪਦੇ ਜਿਹੜੇ ਵਿਉਂਤਬੰਦੀ ਬਣਾਉਣ ਦੇ ਲਈ ਜਿਹੜੇ ਮੋਰਚੇ ਉਹ ਮੱਲ ਲਏ ਆ।
ਸਾਧਨ ਅੱਗੇ ਲੰਘਾ ਲਓ ਤੇ ਪਾਣੀ ਵਾਲੀ ਟੈਂਕੀ ਉਰੇ ਲਿਆਓ।
ਸਾਡੀਆਂ ਮਾਵਾਂ ਭੈਣਾਂ ਡਟ ਚੁੱਕੀਆਂ ਨੇ, ਬੈਠ ਚੁੱਕੀਆਂ ਨੇ।
ਬੱਸ ਵਾਲੇ ਵੀਰ ਨੂੰ ਵੀ ਬੇਨਤੀ ਹੈ ਬੱਸ ਵੀ ਅੱਗੇ ਲਿਆਓ। ਇੱਥੇ ਹੈਗਾ ਬਾਹਰ ਤੇ। ਕੋਈ ਗੱਲ ਨਹੀਂ ਭਰਾਵੋ, ਕੰਮ ਚੱਲੀ ਜਾਂਦਾ ਗਾ, ਤੁਹਾਨੂੰ ਦਿਸੀ ਜਾਂਦਾ, ਕੋਈ ਗੱਲ ਨਹੀਂ, ਆਪਾਂ ਇੱਥੋਂ ਵਧਾਂਗੇ ਅੱਗੇ। ਪਿੱਛੋਂ ਕਾਫਲਾ ਆਪਣਾ ਹੋ ਜਾਣ ਤਾਂ ਇਕੱਠਾ, ਕੋਈ ਗੱਲ ਨਹੀਂ।
ਮੈਂ ਕਿਹਾ ਤੂੰ ਸਾਨੂੰ ਮੈਂ ਕਿਹਾ ਖਤਰਾ, ਤੂੰ ਨਾਲ ਨਾ ਜੀ ਅੱਗੇ ਘੱਟ ਆਉਣੀ ਆ, ਵੱਧ ਆਉਣ ਲੱਗ ਜਾਣੀ।
ਤੁਸੀਂ ਦੇਖ ਸਕਦੇ ਹੋ ਵੀ ਹਜੇ ਜਿਹੜੇ ਕਾਫਲੇ ਆ ਉਹ ਮਾਵਾਂ ਭੈਣਾਂ ਦੇ ਆ ਰਹੇ ਆ।
ਇੱਕ ਜਿਹਦੇ ਕੋਲੇ ਵੀ ਹੈਗਾ ਝੰਡੇ ਤੋਂ ਬਿਨਾਂ ਡੰਡਾ ਨਾ ਹੋਵੇ ਭਰਾਵੋ ਕਿਸੇ ਕੋਲੇ ਵੀ, ਜੇ ਹੈਗਾ ਤਾਂ ਰੱਖ ਦੋ, ਨਹੀਂ ਝੰਡਾ ਹੈਗਾ ਤਾਂ ਝੰਡੇ ਤੋਂ ਬਿਨਾਂ ਕੋਈ ਵੀ ਸੋਟੀ ਨਹੀਂ ਹੋਣੀ ਚਾਹੀਦੀ ਸਾਡੇ ਕੋਲੇ।
ਮਾਲਕ ਬੱਸਾਂ ਦੇ ਵਿੱਚ ਕਿਸਾਨ ਸਾਡੇ ਆ ਰਹੇ ਆ। ਤੁਸੀਂ ਦੇਖ ਸਕਦੇ ਹੋ ਵੀ ਪੁਲਿਸ ਪ੍ਰਸ਼ਾਸਨ ਆ ਜਿਹੜਾ ਉਹ ਅੱਗੇ ਵਧ ਰਿਹਾ ਹੈ।
ਦੁਬਾਰਾ ਲਵਾ ਲਓ ਅੱਗੇ ਗੱਡੀਆਂ। ਪਲਾਟੀਆਂ ਲੱਗੋ, ਜਿਹੜੇ ਡਰਾਈਵਰ ਆਪਾਂ ਸਾਰਿਆਂ ਨੂੰ ਕਿਹਾ ਵਿੱਚ ਰਹੋ ਤੇ ਗੱਡੀਆਂ ਅੱਗੇ ਲੈ ਚੱਲੋ। ਉਹ ਵਾਹਨ ਮੂਹਰੇ ਵਿਹਲਾ ਪਿਆ ਗਾ, ਉਹ ਚਲਾ ਲਓ।
ਪਹਿਲੇ ਤਾਂ ਚਾਹ ਪਾਣੀ ਪੀ ਲਿਆ।
ਠੀਕ ਠੀਕ ਆਈ ਨੇ ਕੱਢਦੇ ਹਾਂ। ਇਹ ਇਕੱਠੇ ਇੱਥੇ ਜੱਟ ਵਾਲੇ ਵਾਲੇ ਸੜਕ ਤੇ ਕਰਮਜੀਤ ਦੇ ਵਾਹਣ ਚ ਗੁਰਦੁਆਰੇ ਕੋਲ ਵੀ ਆ ਜਾਣ।